ਜੇਕਰ ਤੁਹਾਡੇ ਘਰ ਵੀ ਕੋਈ ਬਜ਼ੁਰਗ ਰਹਿੰਦਾ ਹੈ ਤਾਂ ਇਸ ਖਬਰ ਨੂੰ ਆਖਰ ਤੱਕ ਜ਼ਰੂਰ ਦੇਖਣਾ, ਕਿਉਂਕਿ ਹੋ ਸਕਦਾ ਹੈ ਕਦੇ ਨਾ ਕਦੇ ਤੁਹਾਨੂੰ ਵੀ ਅਜਿਹੀਆਂ ਵਾਰਦਾਤਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ ਜਾਂ ਫਿਰ ਤੁਹਾਡੇ ਬਜ਼ੁਰਗਾਂ ਨੂੰ ਵੀ ਕਦੇ ਨਾ ਕਦੇ ਅਜਿਹੀ ਵਾਰਦਾਤ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਦੱਸਦੇ ਕਿ ਤਰਨਤਾਰਨ ਦੇ ਪੱਟੀ ਤੋਂ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਇੱਕ ਰਿਟਾਇਰਡ ਨੌਕਰੀ ਪੇਸ਼ਾ ਬਜ਼ੁਰਗ ਨੂੰ ਜਿਹੜਾ ਕਿ ਲੁਟੇਰਿਆਂ ਦੇ ਵੱਲੋਂ ਲੁੱਟਿਆ ਗਿਆ ਹੈ, ਉਹਨਾਂ ਨੂੰ ਸ਼ਿਕਾਰ ਬਣਾਇਆ ਗਿਆ। ਦੱਸਦੇ ਕਿ ਪੰਜ ਲੁਟੇਰੇ ਜਿਹੜੇ ਕਿ ਮੂੰਹ ਦੇ ਉੱਪਰ ਕੱਪੜਾ ਬੰਨ੍ਹ ਕੇ ਉਹਨਾਂ ਦੇ ਦਰਵਾਜ਼ਾ ਖੜਕਾਉਂਦੇ ਨੇ। ਜਦੋਂ ਬਾਪੂ ਦੇ ਵੱਲੋਂ ਦਰਵਾਜ਼ਾ ਖੋਲ੍ਹਿਆ ਜਾਂਦਾ ਹੈ ਤਾਂ ਉਸ ਤੋਂ ਬਾਅਦ ਪਿਸਟਲ ਦਿਖਾ ਕੇ ਉਹਨਾਂ ਨੂੰ ਧੱਕਾ ਦੇ ਦਿੰਦੇ ਨੇ, ਜਿਸ ਕਾਰਨ ਬਾਪੂ ਜਿਹੜੇ ਨੇ ਉਹ ਨੀਚੇ ਡਿੱਗ ਜਾਂਦੇ ਨੇ। ਔਰ ਉਸ ਤੋਂ ਬਾਅਦ ਜੋ ਉੱਥੇ ਬਜ਼ੁਰਗ ਬੇਬੇ ਬੈਠੀ ਹੁੰਦੀ ਹੈ, ਉਸ ਦੇ ਵੱਲੋਂ ਜਿਹੜਾ ਕਿ ਰੋਲਾ ਪਾਇਆ ਜਾਂਦਾ ਹੈ, ਦੋਨਾਂ ਦੇ ਵੱਲੋਂ ਉੱਚੀ ਉੱਚੀ ਰੋਲਾ ਪਾਇਆ ਜਾਂਦਾ ਹੈ, ਜਿਸ ਤੋਂ ਬਾਅਦ ਇਹਨਾਂ ਲੁਟੇਰਿਆਂ ਨੂੰ ਖਾਲੀ ਹੱਥ ਵਾਪਸ ਮੁੜਨਾ ਪਿਆ ਹੈ, ਕਿਉਂਕਿ ਇਹਨਾਂ ਲੁਟੇਰਿਆਂ ਨੂੰ ਇਹ ਸੀ ਕਿ ਜੇਕਰ ਇਹ ਜਿਹੜਾ ਰੋਲਾ ਪਾਇਆ ਜਾ ਰਿਹਾ, ਜੇਕਰ ਕੋਈ ਆਂਢ ਗੁਆਂਢ ਸੁਣ ਲੈਂਦਾ ਤਾਂ ਉਸ ਤੋਂ ਬਾਅਦ ਉਹ ਫੜੇ ਜਾਣਗੇ, ਜਿਸ ਤੋਂ ਬਾਅਦ ਉਹਨਾਂ ਨੇ ਖਾਲੀ ਹੱਥ ਮੁੜਨਾ ਉੱਥੋਂ ਸਹੀ ਸਮਝਿਆ ਹੈ। ਤਾਂ ਪੱਟੀ ਸ਼ਹਿਰ ਦੇ ਵਿੱਚ ਲੁੱਟ ਖੋਹ ਦੀਆਂ ਘਟਨਾਵਾਂ ਰੁਕਣ ਦਾ ਨਾਂ ਨਹੀਂ ਲੈ ਰਹੀਆਂ। ਆਏ ਦਿਨ ਕਿਸੇ ਨਾ ਕਿਸੇ ਘਟਨਾ ਦਾ ਸ਼ਿਕਾਰ ਬਣਾਇਆ ਜਾ ਰਿਹਾ ਹੈ। ਤਾਂ ਅਜਿਹਾ ਹੀ ਮਾਮਲਾ ਪੱਟੀ ਸ਼ਹਿਰ ਦੇ ਵਿੱਚ ਉਸ ਵੇਲੇ ਦੇਖਣ ਨੂੰ ਮਿਲਿਆ ਜਦ ਲੁੱਟ ਦੀ ਨੀਅਤ ਦੇ ਨਾਲ ਪੰਜ ਲੁਟੇਰਿਆਂ ਨੂੰ ਰਿਟਾਇਰਡ ਨੌਕਰੀ ਪੇਸ਼ਾ ਬਜ਼ੁਰਗ ਜੋੜੇ ਨੂੰ ਜਿਹੜਾ ਪਿਸਟਲ ਦੀ ਨੋਕ ਤੇ ਲੁੱਟਣ ਦੀ ਕੋਸ਼ਿਸ਼ ਕੀਤੀ ਹੈ। ਸੀਸੀਟੀਵੀ ਵੀ ਸਾਹਮਣੇ ਆਈ ਹੈ। ਇਸ ਸੰਬੰਧੀ ਰਮਨਦੀਪ ਸਿੰਘ ਨੇ ਦੱਸਿਆ ਕਿ ਖੇਤੀਬਾੜੀ ਵਿਭਾਗ ਦੇ ਵਿੱਚ ਏਡੀਓ ਵਜੋਂ ਕੰਮ ਕਰਦੇ ਹਨ ਤੇ ਦੱਸਿਆ ਕਿ ਉਹ ਆਪਣੀ ਕੋਠੀ ਜਿਹੜੀ ਹੈ ਗਾਰਡਨ ਕਲੋਨੀ ਪੱਟੀ ਵਿਖੇ ਕਮਰੇ ਦੇ ਅੰਦਰ ਬੈਠਾ ਸੀ, ਤਾਂ ਉਸ ਦਾ ਪਿਤਾ ਧੀਰਾ ਸਿੰਘ, ਜਿਨ੍ਹਾਂ ਦੀ ਉਮਰ 75 ਸਾਲ ਹੈ, ਜੋ ਬਜ਼ੁਰਗ ਹਨ, ਤੇ ਉਸ ਦੀ ਮਾਤਾ ਸਰਜੀਤ ਕੌਰ ਜੋ ਕੋਠੀ ਦੇ ਬਾਹਰ ਬਣੇ ਵਰਾਂਡੇ ਦੇ ਵਿੱਚ ਬੈਠੇ ਸੀ। ਤਾਂ ਸਾਡੀ ਜਿਹੜੀ ਕੋਠੀ ਦੇ ਬਾਹਰ ਇੱਕ ਆਲਟੋ ਕਾਰ ਸਿਲਵਰ ਰੰਗ ਬਿਨਾਂ ਨੰਬਰੀ, ਜਿਸ ਦੀ ਨੰਬਰ ਪਲੇਟ ਪਰ ਮਿੱਟੀ ਲੱਗੀ ਹੋਈ ਸੀ, ਖੜੀ ਹੋਈ ਸੀ, ਜਿਸ ਦੇ ਵਿੱਚ ਪੰਜ ਨੌਜਵਾਨ ਜਿਹੜੇ ਅਣਪਛਾਤੇ ਵਿਅਕਤੀ ਜਿਨ੍ਹਾਂ ਦੇ ਮੂੰਹ ਢੱਕੇ ਹੋਏ ਸੀ, ਤਾਂ ਉਹਨਾਂ ਨੇ ਸਾਡੀ ਕੋਠੀ ਦਾ ਜਿਹੜਾ ਮੇਨ ਗੇਟ ਹੈ ਉਹ ਖੜਕਾਇਆ, ਤਾਂ ਉਸਦੇ ਪਿਤਾ ਨੇ ਜਦੋਂ ਦਰਵਾਜ਼ਾ ਖੋਲ੍ਹਿਆ ਤਾਂ ਉਹਨਾਂ ਦੇ ਵਿੱਚੋਂ ਇੱਕ ਨੇ ਜਿਹੜੀ ਕਿ ਪਿਸਟਲ ਦਿਖਾ ਕੇ ਉਹਨਾਂ ਨੂੰ ਧੱਕਾ ਦੇ ਦਿੱਤਾ, ਜਿਸ ਤੋਂ ਬਾਅਦ ਘਰ ਦੀ ਚਾਬੀਆਂ ਬਾਰੇ ਪੁੱਛਿਆ ਤਾਂ ਉਹਨਾਂ ਨੇ ਕਿਹਾ ਕਿ ਸਾਨੂੰ ਇਸ ਬਾਰੇ ਨਹੀਂ ਪਤਾ। ਤਾਂ ਫਿਰ ਜਿਹੜੇ ਕਿ ਉਹਨਾਂ ਦੇ ਪਿਤਾ ਨੂੰ ਧੱਕਾ ਦੇ ਦਿੱਤਾ ਜਾਂਦਾ ਹੈ, ਤਾਂ ਉਸ ਤੋਂ ਬਾਅਦ ਉਹਨਾਂ ਦੀ ਛਾਤੀ ਤੇ ਪਿਸਤੌਲ ਜਿਹੜਾ ਤਾਣ ਦਿੱਤਾ ਜਾਂਦਾ ਹੈ। ਇੰਨੀ ਦੇਰ ਨੂੰ ਉਹਨਾਂ ਦੇ ਮਾਤਾ ਦੇ ਵੱਲੋਂ ਰੋਲਾ ਪਾਇਆ ਜਾਂਦਾ, ਜਿਸ ਤੋਂ ਬਾਅਦ ਉਹ ਜਿਹੜੇ ਨਕਾਬਪੋਸ਼ ਲੁਟੇਰੇ ਨੇ ਉਹ ਉੱਥੋਂ ਭੱਜਣ ਦੇ ਵਿੱਚ ਹੀ ਆਪਣੀ ਭਲਾਈ ਸਮਝਦੇ ਨੇ ਔਰ ਮੌਕੇ ਤੋਂ ਫਰਾਰ ਹੋ ਜਾਂਦੇ ਨੇ।
ਮੇਰਾ ਨਾਂ ਸਰਦਾਰ ਧੀਰਾ ਸਿੰਘ ਜੀ। ਸਾਡੇ ਘਰ ਅੱਜ ਤੋਂ ਤਿੰਨ ਵਾਰੀ ਇਹਨਾਂ ਨੇ ਰੇਡ ਕੀਤਾ ਜੀ।
ਕਿੰਨਾ?
ਦੋ ਵਾਰੀ ਇਸ ਤੋਂ ਪਹਿਲਾਂ। ਪੰਜ ਬੰਦੇ ਕੱਲ੍ਹ ਆਲਟੋ 'ਤੇ ਆਏ ਜੀ ਲਗਭਗ 2 ਵਜੇ ਤੇ ਬੂਹਾ ਖੁਲਵਾ ਕੇ ਤੇ ਮੈਨੂੰ ਧੱਕਾ ਮਾਰ ਕੇ ਸੁੱਟ ਕੇ ਪਿਸਟਲ ਮੇਰੇ 'ਤੇ ਤਾਣ ਲਿਆ ਤੇ ਮੇਰੀ ਸ਼੍ਰੀਮਤੀ ਦਾ ਉਹਨਾਂ ਨੇ ਮੂੰਹ ਕੱਪੜੇ ਨਾਲ ਬੰਦ ਕਰ ਲਿਆ ਤੇ ਸਾਡੇ 'ਤੇ ਇਸ ਤਰ੍ਹਾਂ ਘਟਨਾ ਵਾਪਰੀ ਜੀ ਤੀਜੀ ਵਾਰ।
ਇਹ ਕਿਸ ਨੀਤ ਨਾਲ ਆਏ ਆ?
ਇਹ ਲੁੱਟਣ ਦੀ ਨੀਤ ਨਾਲ ਹੀ ਆਉਂਦੇ।
ਕੀ ਡਿਮਾਂਡ ਕੀਤੀ ਉਹਨਾਂ? ਤੁਹਾਨੂੰ ਕੋ ਉਹਨਾਂ ਨੇ ਮੰਗ ਕੀਤੀ ਤੁਹਾਡੇ ਕੋਲ?
ਇਹੋ ਲੁੱਟਣਾ ਹੀ ਆਉਂਦੇ ਜੀ, ਚਾਹੁੰਦੇ ਆ ਵੀ ਜੋ ਕੁਝ ਇਹਨਾਂ ਤੋਂ ਲੈ ਜਾਈਏ।
ਤੇ ਫਿਰ ਗਏ ਕਿਸ ਤਰ੍ਹਾਂ? ਰੌਲਾ ਪੈਣ ਤੇ ਭੱਜੇ?
ਰੌਲਾ ਪੈਣ ਤੇ ਜਦੋਂ ਰੌਲਾ ਪਾਇਆ ਤੇ ਫਿਰ ਉਹ ਜੀ ਗੱਡੀ ਤੇ ਆਲਟੋ ਤੇ ਹੀ ਦੋ ਜਣੇ ਅੰਦਰ ਹੀ, ਇੱਕ ਬਾਹਰ ਉਹਨਾਂ ਨੂੰ ਅਗਵਾਈ ਕਰਦਾ ਸੀ, ਦੋ ਜਣੇ ਅੰਦਰ ਹੀ, ਇੱਕ ਪੰਜਵਾਂ ਬਾਹਰ ਅਗਵਾਈ ਕਰ ਰਿਹਾ ਸੀ।
ਤੇ ਮਤਲਬ ਕਿ ਤੁਸੀਂ ਸਮਝਦੇ ਵੀ ਕੋਈ ਘਟਨਾ ਉਹੀ ਘਟਨਾ ਹੋ ਸਕਦੀ?
ਘਟਨਾ ਜੀ ਜਦੋਂ ਮੈਨੂੰ ਥੱਲੇ ਸੁੱਟ ਲਿਆ ਤੇ ਉੱਤੇ ਪਿਸਟਲ ਤਾਣ ਲਿਆ, ਤੇ ਇਸ ਤੋਂ ਵੱਧ ਕੀ ਜੀ ਹੋਰ ਹੋ ਸਕਦਾ।
ਮੇਰਾ ਨਾਮ ਰਮਨਦੀਪ ਸਿੰਘ ਜੀ, ਮੈਂ ਖੇਤੀਬਾੜੀ ਵਿਕਾਸ ਅਫਸਰ ਹਾਂ, ਵਲਟੋਹੇ ਮੇਰੀ ਪੋਸਟਿੰਗ ਆ। ਅਤੇ ਕੱਲ੍ਹ ਤਕਰੀਬਨ 2:15 ਵਜੇ ਇਹ ਘਟਨਾ ਸਾਡੇ ਘਰ ਵਾਪਰੀ ਹੈ। ਉਹਨਾਂ ਨੇ ਆ ਕੇ ਪਹਿਲਾਂ ਬੂਹਾ ਖੜਕਾਇਆ, ਇਹਨਾਂ ਤੋਂ ਕਿਸੇ ਘਰ ਬਾਰੇ ਜਾਣਕਾਰੀ ਮੰਗੀ। ਉਹਨਾਂ ਉਦੋਂ ਇਹ ਅੰਦਾਜ਼ਾ ਲਾ ਲਿਆ ਵੀ ਦੋ ਹੀ ਬਜ਼ੁਰਗ ਨੇ ਘਰ। ਫਿਰ ਦੂਜੀ ਵਾਰੀ 5 ਕੁ ਮਿੰਟ ਬਾਅਦ ਆ ਕੇ ਉਹਨਾਂ ਨੇ ਪਿਸਤੌਲ ਤਾਣ ਕੇ ਇਹਨਾਂ ਨੂੰ ਧੱਕਾ ਮਾਰ ਲਿਆ, ਮਾਤਾ ਜੀ ਦਾ ਮੂੰਹ ਉਹਨਾਂ ਨੇ ਬੰਨ੍ਹ ਲਿਆ। ਜਦੋਂ ਇਹਨਾਂ ਨੇ ਰੌਲਾ ਪਾਇਆ, ਮੈਂ ਕੁਦਰਤੀ ਉਦੋਂ ਆਇਆ ਹੀ ਸੀ, ਘਰ ਹੀ ਸੀ। ਜਦੋਂ ਮੈਂ ਬਾਹਰ ਆਇਆ ਤਾਂ ਉਹ ਰੌਲਾ ਦੀ ਆਵਾਜ਼ ਸੁਣ ਕੇ ਆਲਟੋ ਗੱਡੀ 'ਚ ਪੰਜ ਜਣੇ ਉਹ ਭੱਜ ਗਏ ਜੀ। ਫਿਰ ਉਸ ਤੋਂ ਬਾਅਦ ਅਸੀਂ 112 'ਤੇ ਇਤਲਾਹ ਦਿੱਤੀ ਅਤੇ ਉਸ ਤੋਂ ਬਾਅਦ ਚਲੋ ਪੁਲਿਸ ਦਾ ਵੀ ਵਧੀਆ ਹੀ ਰਿਸਪੋਂਸ ਰਿਹਾ ਜੀ, SSP ਸਾਹਿਬ ਤਰਨ ਤਾਰਨ ਦਾ। ਉਹਨਾਂ ਨੇ ਉਸੇ ਵੇਲੇ ਉੱਦਣ ਹੀ ਕੱਲ੍ਹ ਹੀ FIR ਦਰਜ ਕਰਾ ਕੇ ਅਗਲੇਰੀ ਕਾਰਵਾਈ ਉਹਨਾਂ ਨੇ ਸ਼ੁਰੂ ਕਰਵਾ ਦਿੱਤੀ ਅਤੇ ਉਹਨਾਂ ਵਿਸ਼ਵਾਸ ਦਿਵਾਇਆ ਵੀ ਅਸੀਂ ਟਰੇਸ ਕਰਾਂਗੇ ਇਹਨਾਂ ਬੰਦਿਆਂ ਨੂੰ।
ਹੁਣ ਤੁਸੀਂ ਕੀ ਮੰਗ ਕਰਦੇ ਤੇ ਕੀ ਅੱਗੇ ਵੀ ਤੁਹਾਨੂੰ ਖਤਰਾ ਇਹਨਾਂ ਕੋਲੋਂ?
ਹਾਂਜੀ, ਪਹਿਲਾਂ ਵੀ ਇਹ ਸਾਡੇ ਘਰ ਨੂੰ ਟਾਰਗੇਟ ਕੀਤਾ ਗਿਆ ਤਿੰਨ ਵਾਰੀ ਜੀ, ਐਰਕੀ ਅਤੇ ਇਹਨਾਂ ਨੇ ਅਟੈਕ ਹੀ ਕਰ ਦਿੱਤਾ ਆ ਕੇ। ਅਤੇ ਬਾਕੀ ਟਰੇਸ ਕਰਨਾ ਚਾਹੀਦਾ ਜੀ, ਜੇ ਹੁਣ ਨਾ ਟਰੇਸ ਹੋਏ ਜਾਂ ਸਾਡਾ ਨੁਕਸਾਨ ਕਰਨਗੇ ਜਾਂ ਜਿਸ ਤਰ੍ਹਾਂ ਇਹ ਤੁਰੇ ਫਿਰਦੇ ਆ ਇਲਾਕੇ 'ਚ ਕਿਸੇ ਵੀ ਪਰਿਵਾਰ ਦਾ ਇਹ ਨੁਕਸਾਨ ਕਰਨਗੇ।
ਪੱਟੀ ਵਿੱਚ ਅਕਸਰ ਵੇਖਿਆ ਜਾ ਰਿਹਾ ਕਿ ਇਹੋ ਜਿਹੀਆਂ ਘਟਨਾਵਾਂ 'ਚ ਕਾਫੀ ਵਾਧਾ ਹੈ। ਕੀ ਕਹਿਣਾ ਮੰਗ ਕਰੋਗੇ ਪੁਲਿਸ ਕੋਲੋਂ ਜਾਂ ਸਰਕਾਰ ਕੋਲੋਂ?
ਸਾਡੀ ਸਰਕਾਰ ਕੋਲੋਂ ਇਹੋ ਮੰਗ ਹੈ ਜੀ, ਲਾਅ ਐਂਡ ਆਰਡਰ ਨੂੰ ਮੇਨਟੇਨ ਕੀਤਾ ਜਾਵੇ। ਲੋਕ ਆ ਜਿਹੜੇ ਉਹ ਆਪਣੇ ਘਰਾਂ 'ਚ ਹੀ ਬੰਦੀ ਬਣ ਗਏ ਆ। ਘਰਾਂ 'ਚ ਹੀ ਅਸੀਂ ਹੁਣ ਡਿਊਟੀਆਂ 'ਤੇ ਹੁੰਦੇ ਹਾਂ, ਬਜ਼ੁਰਗ ਮਾਂ ਪਿਓ ਘਰ ਆ, ਸਾਨੂੰ ਪਿੱਛੇ ਵੀ ਚਿੰਤਾ ਰਹਿਣ ਲੱਗ ਪਈ ਆ ਵੀ ਕੋਈ ਸਾਡੇ ਪਰਿਵਾਰ ਨਾਲ ਕੋਈ ਘਟਨਾ ਨਾ ਘਟ ਜੇ। ਸੋ ਇਹੋ ਹੀ ਬੇਨਤੀ ਆ ਵੀ ਲਾਅ ਐਂਡ ਆਰਡਰ ਨੂੰ ਮੇਨਟੇਨ ਕੀਤਾ ਜਾਵੇ, ਜੋ ਲੋਕ ਆ ਆਪਣੇ ਵਧੀਆ ਤਰੀਕੇ ਨਾਲ ਜ਼ਿੰਦਗੀ ਬਤੀਤ ਕਰ ਸਕਣ।
ਤੇ ਜਿਹੜੇ ਬੰਦੇ ਆ, ਇਹਨਾਂ ਕੋਈ ਡਿਮਾਂਡ ਵੀ ਕੀਤੀ ਤੁਹਾਡੇ ਫਾਦਰ ਸਾਹਿਬ ਕੋਲ?
ਇਹ ਇਹਨਾਂ ਨੇ ਜੀ ਇਹ ਲੁੱਟਣ ਦੀ ਇਹ ਨਾਲ ਹੀ ਆਏ ਜੀ, ਜਿਵੇਂ ਮਾਤਾ ਜੀ ਦਾ ਇਹਨਾਂ ਨੇ ਮੂੰਹ ਬੰਨ੍ਹ ਲਿਆ ਸੀ, ਉਹਨਾਂ ਦੇ ਪਿਸਤੌਲ ਤਾਣ ਕੇ ਡੇਗ ਲਿਆ ਸੀ। ਫਿਰ ਇਹਨਾਂ ਦੀ ਅਗਲੀ ਮੰਗ ਇਹੋ ਹੀ ਹੋਣੀ ਸੀ ਵੀ ਜੋ ਵੀ ਹੈਗਾ ਸਾਨੂੰ ਦੇ ਦਿਓ। ਮਤਲਬ ਜਦੋਂ ਇਹਨਾਂ ਨੇ ਰੌਲਾ ਪਾਇਆ, ਵੇਖਿਆ ਵੀ ਇਹ ਘਰ ਹੋਰ ਵੀ ਬੰਦੇ ਹੈਗੇ ਆ, ਤੇ ਉਹ ਫਿਰ ਭੱਜ ਗਏ ਜੀ।
ਪੁਲਿਸ ਨੇ ਮਾਮਲਾ ਦਰਜ ਕਰ ਲਿਆ?
ਹਾਂਜੀ, FIR ਦਰਜ ਕਰ ਲਈ।
ਕਿੰਨੇ ਲੋਕਾਂ ਖਿਲਾਫ?
ਉਹਨਾਂ ਨੇ ਅਣਪਛਾਤੇ ਲੋਕਾਂ ਖਿਲਾਫ ਕੀਤੀ ਜੀ, ਪੰਜ ਦੇ ਖਿਲਾਫ।
ਨਹੀਂ, ਕਿੰਨੇ ਨਾਮਜ਼ਦ? ਪੰਜ ਦੇ ਖਿਲਾਫ।
ਹਾਂਜੀ।
ਤੇ ਹੁਣ ਪੁਲਿਸ ਕਾਰਵਾਈ ਅਗਲੀ ਅਮਲ ਚ ਲਿਆ ਰਹੀ ਹੈ?
ਹਾਂਜੀ, ਲਿਆ ਰਹੇ ਜੀ, ਲਿਆ ਰਹੇ।